ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ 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 ਵਿਸ਼ਨੂੰ ਭਗਵਾਨ ਦੀ ਜੈ। ਸਤਿਕਾਰਯੋਗ ਹਰ ਸੰਗਤ ਜੀਓ, ਪਰਮੇਸ਼ਰ ਦੇ ਹੁਕਮ ਹੀ ਪਰਮੇਸ਼ਰ ਹੈ। ਹਰਬਾਣੀ ਦੇ ਵਿੱਚ ਪਰਮੇਸ਼ਰ ਨੇ ਦੱਸਿਆ ਹੈ, ਜਨ ਭਗਤੋ ਓਹ ਮੁਰੀਦ ਹੁੰਦੇ ਨਹੀਂ ਕਦੇ ਪੱਕੇ, ਜਿਹੜੇ ਮੁਰਸ਼ਦ ਦਾ ਰਾਹ ਗਏ ਭੁਲਾਈ। ਉਹ ਕਦੇ ਪੱਕੇ ਨਹੀਂ ਹੁੰਦੇ। ਜਿਹੜੇ ਉਹਦੇ ਹੁਕਮ ਦੇ ਵਿੱਚ ਨਹੀਂ, ਉਹ ਕਦੇ ਪੱਕੇ ਨਹੀਂ ਹੁੰਦੇ। ਜੋ ਅਸੀਂ ਮਨ ਵਾਸਨਾ ਲੈ ਕੇ ਆਵਾਂਗੇ, ਉਹ ਪੂਰੀ ਕਰਦਾ। ਜੇ ਹੰਕਾਰ ਲੈ ਕੇ ਆਏ ਤਾਂ ਉਹ ਹੰਕਾਰ ਦੇ ਵਿੱਚ ਹੀ ਮੋੜਦਾ। ਕਦੇ ਨਹੀਂ ਹੁੰਦੇ ਪੱਕੇ ਜਿਹੜੇ ਮੁਰਸ਼ਦ ਦਾ ਰਾਹ ਗਏ ਭੁਲਾਈਆ, ਭਾਵੇਂ ਕੋਈ ਕਾਬੇ ਵਸੇ ਸਤਿਗੁਰ ਦੇ ਅੱਗੇ ਪਿੱਛੇ ਨੱਚੇ, ਜਿੰਨਾ ਚਿਰ ਸਾਹਿਬ ਦਾ ਹਿਰਦੇ ਵਸੇ ਮਿਲੇ ਨਾ ਕੋਈ ਵਡਿਆਈ। ਇੰਨੇ ਚਿਰ ਕੋਈ ਵਡਿਆਈ ਕਿਸੇ ਨੂੰ ਨਹੀਂ ਮਿਲਦੀ। ਇਹ ਕੋਈ ਲਾਇਸੈਂਸ ਨਹੀਂ ਹੈ, ਮੇਰੇ ਵੀਰ ਨੇ ਦੱਸਿਆ ਕਿ ਜੈਕਾਰੇ ਪੰਜ ਲਾ ਲਓਗੇ, ਸੱਚਖੰਡ ਚਲੇ ਜਾਣਾ। ਨੈਵਰ, ਨਥਿੰਗ, ਭੁੱਲ ਜਾਈਏ ਅਸੀਂ। ਅਕਾਲ ਪੁਰਖ ਨੇ, ਪਰਮਾਤਮਾ ਨੇ ਸਾਡੇ ਤੇ ਮਿਹਰ ਨਜ਼ਰ ਪਾਈ ਹੈ 994 ਚੌਕੜੀ ਯੁੱਗ ਤੋਂ ਬਾਅਦ। ਮਿਹਰ ਨਜ਼ਰ ਕੀ ਕਹਿੰਦੇ ਆ? ਮਿਹਰ ਨਜ਼ਰ ਕਹੇ, ਮੈਂ 994 ਚੌਕੜੀ ਯੁੱਗ ਤੋਂ ਬਾਅਦ ਉੱਠਦੀ, ਮੈਂ ਉਹਨਾਂ ਦੇ ਮੂੰਹ ਵਿੱਚ ਥੁੱਕਦੀ, ਮੈਂ ਉਹਨਾਂ ਦੇ ਮੂੰਹ ਵਿੱਚ ਥੁੱਕਦੀ, ਜਿਹੜੇ ਪ੍ਰਭ ਨੂੰ ਗਏ ਭੁਲਾਈ। ਹੁਕਮ ਹੀ ਪਰਮੇਸ਼ਰ ਹੈ। 33 ਅਸੂਲ, ਉਹ ਅਸੂਲ ਐਂਡ ਅਸੂਲ। ਜੇ ਅਸੂਲ ਨੂੰ ਨਾ ਦੇਖਦੇ ਗੋਬਿੰਦ ਪਾਤਸ਼ਾਹ ਤੇ ਸ੍ਰਿਸ਼ਟੀ ਨੂੰ ਤਾਰ ਦਿੰਦੇ। ਅਸੂਲਾਂ ਨੂੰ ਵੇਖਿਆ ਸੀ ਉਸ ਵੇਲੇ ਮਾਤਾ ਗੁਜਰੀ ਕੌਰ ਜੀ ਨੇ ਵੀ ਇਹ ਅਕਾਲ ਪੁਰਖ ਨੂੰ ਕਿਹਾ ਕਿ ਤੂੰ ਤਾਂ ਚੱਲਿਆ ਹੈ ਅਨੰਦਪੁਰ ਛੱਡ ਕੇ, ਕਿ ਤੇਰੇ ਭਗਤਾਂ ਦਾ ਰਾਖਾ ਕੌਣ ਬਣੂਗਾ? ਤੇ ਗੋਬਿੰਦ ਪਾਤਸ਼ਾਹ ਨੇ ਕਿਹਾ, ਮੇਰੇ ਤਾਂ ਭਗਤ ਹੀ ਕੋਈ ਨਹੀਂ, ਮੈਨੂੰ ਸਾਰੇ ਛੱਡ ਗਏ। ਮਾਛੀਵਾੜੇ ਦੀ ਧਰਤੀ ਤੇ ਹੀ ਗੋਬਿੰਦ ਪਾਤਸ਼ਾਹ ਨੂੰ ਅਕਾਲ ਪੁਰਖ ਨੇ ਮਿਹਣਾ ਮਾਰਿਆ, ਗੋਬਿੰਦ ਤੂੰ ਇਕੱਲਾ ਹੀ ਆ ਗਿਆ, ਤੇਰੇ ਭਗਤ ਨਜ਼ਰ ਨਹੀਂ ਆ ਰਹੇ।
ਤੇ ਗੋਬਿੰਦ ਨੇ ਕਿਹਾ, ਕੀ ਕਹਿੰਦਾ ਫਿਰ ਗੋਬਿੰਦ ਪਾਤਸ਼ਾਹ ਵੀ? ਉਹਨੇ ਕਿਹਾ ਕਿ ਮੇਰਾ ਅਕਾਲ ਪੁਰਖ ਮੇਰੇ ਨਾਲ ਹੈ। ਹੋਰ ਕੀ ਕਹਿ ਸਕਦਾ ਸੀ? ਸੋ ਹਰ ਸੰਗਤ ਜੀਓ, ਪਰਮੇਸ਼ਰ ਨੇ ਬਹੁਤ ਅਪਾਰ ਕਿਰਪਾ ਕੀਤੀ ਹੈ। ਉਸ ਪਰਮੇਸ਼ਰ ਨੇ ਸਾਨੂੰ ਹੁਕਮ ਦਿੱਤੇ, ਨਿਯਮ ਦਿੱਤੇ, ਬਹੁਤ ਅਸੂਲ ਦਿੱਤੇ ਕਿ ਉਹਨੇ ਸਾਨੂੰ ਦੱਸਿਆ ਕਿ ਮੈਂ ਤੁਹਾਨੂੰ ਕਿੱਥੋਂ ਮਿਲੂੰਗਾ। ਉਹਨੇ ਮਿਲਣੀ ਕਿੱਥੋਂ ਦੱਸੀ ਸੀ ਕਰਨ ਵਾਸਤੇ। ਚੰਦ ਲਾਈਨਾਂ, ਗ੍ਰੰਥ ਨੰਬਰ 18 ਦੀ ਪੇਜ ਨੰਬਰ 445 ਆ। ਸ਼੍ਰੀ ਭਗਵਾਨ ਕਿਹਾ ਈਸਾ ਮੂਸਾ ਮੁਹੰਮਦ, ਸਦੀ 14ਵੀਂ ਵਕਤ ਅਖੀਰੀ ਮੈਂ ਭਗਤਾਂ ਅੰਦਰ ਰਹਾਂ। ਮੈਂ ਭਗਤਾਂ ਦੇ ਅੰਦਰ ਰਹਾਂ, ਆਪਣਾ ਡੇਰਾ ਲਾਈਆ, ਇੱਕੋ ਲਾਲਚ ਮੇਰੀ ਇਹਨਾਂ ਨਾਲੋਂ ਹੋਵੇ ਨਾ ਕਦੇ ਜੁਦਾਈਆ। ਇਹ ਪਰਮੇਸ਼ਰ ਕਹਿ ਰਿਹਾ, ਮੈਨੂੰ ਇਹੀ ਲਾਲਚ ਆ, ਮੇਰੀ ਕਦੇ ਨਾ ਹੋਵੇ ਜੁਦਾਈਆ। ਇਹਨਾਂ ਦੇ ਅੰਦਰ ਵੜ ਕੇ ਸਵਾਂ। ਇਹਨਾਂ ਦੇ ਅੰਦਰ, ਕਿਹਨਾਂ ਦੇ ਅੰਦਰ? ਭਗਤਾਂ ਦੇ ਅੰਦਰ। ਅਸੀਂ ਭਗਤ ਨੂੰ ਭਗਤ ਨੂੰ ਵੇਖ ਕੇ ਮੂੰਹ ਘੁਮਾ ਲੈਂਦੇ ਹਾਂ, ਇਸ ਤੇ ਜੈਕਾਰਾ ਤੱਕ ਨਹੀਂ ਲਾਉਂਦੇ। ਇਹ ਸਾਨੂੰ ਸਿੱਖਿਆ ਦਿੱਤੀ ਹੈ ਰੱਬ ਨੇ। ਭਗਵਾਨ ਤੁਹਾਡੇ ਅੰਦਰ ਬੈਠਾ, ਤੁਸੀਂ ਭਗਤ ਨੂੰ ਨਹੀਂ ਜੈਕਾਰਾ ਲਾਇਆ, ਤੁਸੀਂ ਆਪਣੇ ਭਗਵਾਨ ਨੂੰ ਜੈਕਾਰਾ ਲਾਇਆ ਜੀ। ਇਹਨਾਂ ਦੇ ਅੰਦਰ ਵੜ ਕੇ ਸਵਾਂ, ਬਾਹਰ ਨੀਂਦ ਨਾ ਕੋਈ ਆਈਆ। ਉਹ ਕਹਿੰਦਾ ਮੈਨੂੰ ਬਾਹਰ ਨੀਂਦ ਨਹੀਂ ਆਉਂਦੀ, ਮੈਨੂੰ ਨੀਂਦ ਵੀ ਭਗਤਾਂ ਦੇ ਅੰਦਰ ਆਉਂਦੀ ਹੈ। ਬਾਹਰ ਨੀਂਦ ਨਾ ਕੋਈ ਆਈਆ, ਜੇ ਇਹਨਾਂ ਨੂੰ ਕੋਈ ਕੂੜੀ ਕਿਰਿਆ ਦਾ ਕੰਡਾ ਚੁੱਭੇ, ਮੇਰੇ ਭਗਤਾਂ ਨੂੰ ਜੇ ਕੋਈ ਕੂੜੀ ਕਿਰਿਆ ਦਾ ਕੰਡਾ ਚੁੱਭਦਾ ਹੈ, ਫਿਰ ਮੈਂ ਆਪਣੇ ਹੱਥ ਇਹਨਾਂ ਦੇ ਪੈਰਾਂ ਹੇਠ ਡਾਹਾਂ। ਇਹ ਹੈ ਤੁਹਾਡਾ ਰੱਬ। ਮੈਂ ਫਿਰ ਆਪਣੇ ਹੱਥ ਤੁਹਾਡੇ ਪੈਰਾਂ ਥੱਲੇ ਮੈਂ ਡਾਹ ਦਿੰਦਾ ਹਾਂ। ਇਹ ਰੱਬ ਮਿਲਿਆ ਹੈ ਜਿਸ ਦੀਆਂ ਗੁਰੂ ਅਵਤਾਰਾਂ ਪੀਰਾਂ ਪੈਗੰਬਰਾਂ ਕੀ ਕੀਤਾ, ਜਿਸ ਗੁਰੂ ਅਵਤਾਰਾਂ ਪੀਰਾਂ ਪੈਗੰਬਰਾਂ ਕਰਦੇ ਕਰਦੇ ਗਏ ਯਾਦ, ਘੜੀ ਘੜੀ ਪਲ ਧਿਆਨ ਲਗਾਈਆ। ਸੋ ਲਾਲ ਦੀ ਕੁੱਲੀ ਕਰਨ ਆਇਆ ਆਵਾਜ਼। ਲਾਲ ਸਿੰਘ ਹੇਰ, ਜਿਹੜਾ ਕੀੜੀ ਸੀ ਗੋਬਿੰਦ ਪਾਤਸ਼ਾਹ ਵੇਲੇ ਜਾਂਦਾ ਸੀ, ਉਹ ਆ ਗਿਆ। ਉਹ ਕੀ ਕਹਿ ਰਿਹਾ ਕਿ ਮੈਂ ਤੁਹਾਡੇ ਚਰਨਾਂ ਥੱਲੇ ਆਪਣੇ ਹੱਥ ਰੱਖ ਦਿੰਦਾ। ਉੱਪਰ ਰਖਾਵਾਂ ਥਾਂ ਥਾਈਆਂ, ਕਿਉਂ ਇਹ ਵੱਲ ਮੇਰੀਆਂ ਵਿੱਚ ਵਾਹਵਾਂ, ਚਤੁਰਭੁਜ ਹੋ ਕੇ ਸੇਵ ਕਮਾਈਆ। ਬੇਸ਼ੱਕ ਇਹਨਾਂ ਨੂੰ ਵੱਖਰੀਆਂ ਵੱਖਰੀਆਂ ਜੰਮੀਆਂ ਮਾਵਾਂ, ਬੇਸ਼ੱਕ ਵੱਖਰੀਆਂ ਜੰਮੀਆਂ ਜੰਮੀਆਂ ਮਾਵਾਂ, ਸੌਰੀ, ਬੇਸ਼ੱਕ ਇਹਨਾਂ ਦਾ ਵਸਣਾ ਵੱਖਰੀਆਂ ਵੱਖਰੀਆਂ ਗਰਾਵਾਂ ਗਰਾਵਾਂ, ਅੱਗੇ ਇੱਕੋ ਮੰਦਰ ਦਿਆਂ ਵਹਾਈਆ, ਨਿਰਗੁਣ ਹੋ ਕੇ ਸਦਾ ਤੱਕਦਾ ਗੁਰਮੁਖਾਂ ਦੀਆਂ ਰਾਹਾਂ। ਜੇ ਅਸੀਂ ਰਾਹ ਦੇਖਦੇ ਹਾਂ ਤਾਂ ਉਹ ਵੀ ਸਾਡਾ ਰਾਹ ਵੇਖਦਾ ਹੈ, ਸਾਡਾ ਪਰਮਾਤਮਾ। 994 ਚੌਕੜੀ ਯੁੱਗ ਪਿੱਛੋਂ ਜਿਸ ਵੇਲੇ ਜੋਤ ਸਰੂਪ ਹੋ ਕੇ ਆਵਾਂ, ਅੰਤ ਜੋਤੀ ਜਾਤੇ ਸਾਰੇ ਲਵਾਂ ਮਿਲਾਈਆ। ਜਦ ਉਹ ਜੋਤ ਸਰੂਪ ਹੋ ਕੇ ਮਾਤ ਲੋਕ ਦੇ ਵਿੱਚ ਆਉਂਦਾ ਹੈ, ਉਹ ਫਿਰ ਉਹ ਕੀ ਕਰਦਾ ਹੈ? ਉਹ ਆਪਣੇ ਭਗਤਾਂ ਨੂੰ ਆਪਣੇ ਨਾਲ ਕੀ ਕਰਦਾ? ਮਿਲਾ ਲੈਂਦਾ ਹੈ। ਜੇ ਪਿੱਛੇ ਛੱਡ ਕੇ ਜਾਵਾਂ, ਭਗਵਾਨ ਕੀ ਕਹਿੰਦਾ ਹੈ? ਜੇ ਪਿੱਛੇ ਛੱਡ ਕੇ ਜਾਵਾਂ, ਮੈਨੂੰ ਕੋਈ ਸ਼੍ਰੀ ਭਗਵਾਨ ਕਹੇ ਨਾ ਰਾਈਆ।
ਇਹ ਉਹ ਭਗਵਾਨ ਗੱਲ ਕਰ ਰਿਹਾ ਹੈ ਸਾਡੇ ਨਾਲ। ਇਹ ਮੈਨੂੰ ਮੁੜ ਦੀਆਂ ਅਦਾਵਾਂ, ਭਗਤ ਤਾਰਨ ਵਾਸਤੇ ਆਪਣਾ ਫੇਰਾ ਪਾਈਆ, ਸਾਖਿਆਤ ਹੋ ਕੇ ਦਰਸ ਦਿਖਾਵਾਂ, ਸਾਖਿਆਤ ਹੋ ਕੇ ਦਰਸ ਦਿਖਾਵਾਂ, ਸ਼ਬਦ ਜੈਕਾਰੇ ਨਾਲ ਜਗਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ, ਕਿਰਪਾ ਕਰ ਦੇਵਨਹਾਰਾ ਸਾਚਾ ਵਾਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਤੁਹਾਡੀ ਭਗਤੀ ਦਾ ਭਾਗ, ਸ਼ਕਤੀ ਦਾ ਚਿਰਾਗ, ਵਿਅਕਤੀ ਦਾ ਵਿਰਾਗ ਆਪਣੇ ਅੰਦਰ ਪ੍ਰਗਟਾਈਆ। ਤੁਹਾਡੇ ਉੱਤੇ ਤਰਸ ਕਮਾਵਾਂਗਾ, ਆਪਣੀ ਹੱਥੀਂ ਸੇਵਕ ਬਣ ਕੇ, ਸੇਵਕ ਬਣ ਕੇ ਆਪ ਵਰਤਾਵਾਂਗਾ। ਸੇਵਕ ਬਣ ਕੇ, ਪੂਰਨ ਸਿੰਘ ਸੇਵਾਦਾਰ, ਪੂਰਨ ਸਿੰਘ ਸੇਵਾਦਾਰ, ਜਿਸ ਦੇ ਪਿੱਛੇ ਅਸੀਂ ਬਹੁਤ ਹੀ ਇਹ ਗੱਲਾਂ ਚੱਕੀਆਂ ਨੇ, ਉਹ ਤਾਂ ਸੇਵਾਦਾਰ ਸੀ। ਉਹ ਸੱਜਣੋ ਹੈ ਉਹ ਸੇਵਾਦਾਰ ਆ ਉਹ। ਤੁਸੀਂ ਜਿਸ ਤਰ੍ਹਾਂ ਯਾਦ ਕਰੋਗੇ, ਤੁਹਾਡੇ ਕੋਲ ਉਸ ਤਰ੍ਹਾਂ ਬਣ ਕੇ ਆ ਜਾਂਦਾ ਉਹ। ਆਪਣੀ ਹੱਥੀਂ ਸੇਵਕ ਬਣ ਕੇ ਆਪ ਵਰਤਾਵਾਂਗਾ, ਤਿੰਨ ਦਿਨ ਗੇੜੇ ਸਭ ਦੇ ਅੱਗੇ ਲਾਵਾਂਗਾ, ਚੜ੍ਹਾ ਕੇ ਆਪਣੇ ਬੇੜੇ ਸੱਚ ਮਲਾਹ ਅਖਵਾਵਾਂਗਾ। ਦੂਰ ਦੁਰਾਡੇ ਹੋ ਕੇ ਨੇੜੇ, ਨੇੜੇ ਤੋਂ ਨੇੜੇ ਨਜ਼ਰੀ ਆਵਾਂਗਾ। ਜਿਹੜਾ ਉਹ ਦੂਰ ਸੀ, ਤੁਹਾਡੇ ਨੇੜੇ ਆ ਗਿਆ ਸਾਨੂੰ। ਪਰ ਉਹ ਐਡਰੈਸ ਕੀ ਦੇ ਗਿਆ? ਜੇ ਮੈਂ ਹੋਇਆ ਤੁਹਾਡੇ ਅੰਦਰ ਜਾਵਾਂਗਾ ਵੜ, ਇਹ ਮੇਰੀ ਬੇਪਰਵਾਹੀ ਆ। ਫੇਰ ਜਿੱਥੇ ਕਹੋਗੇ ਮੈਂ ਉੱਥੇ ਜਾਵਾਂਗਾ ਖੜ੍ਹ, ਇਹ ਵੀ ਮੇਰੀ ਬੇਪਰਵਾਹੀ ਆ। ਉਹ ਇਹ ਐਡਰੈਸ ਦੇ ਗਿਆ ਸੀ, ਨਾ ਕਿ ਮੇਰੇ ਵੀਰ ਨੇ ਦੱਸਿਆ ਕਿ ਆਓ ਮੱਥੇ ਟੇਕੇ ਤੇ ਚਲੋ ਜੀ ਮੈਂ ਆਪਣਾ ਕੰਮ ਕਰਕੇ ਆ ਗਿਆ। ਨਥਿੰਗ, ਜ਼ੀਰੋ। ਮੱਥੇ ਟੇਕਣੇ ਤਾਂ ਸੰਸਾਰ ਸਾਡੇ ਨਾਲੋਂ ਵੱਧ ਮੱਥੇ ਟੇਕਦਾ ਹੈ, ਸ਼ਾਇਦ ਉਹ ਦੋ ਦੋ ਚਾਰ ਚਾਰ ਪੰਜ ਵਾਰੀ ਟੇਕਦਾ ਹੋਊਗਾ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਸਮੇਂ ਨੂੰ ਮੁੱਖ ਰੱਖਦਿਆਂ ਹੋਇਆਂ ਦਾਸ ਇਹੀ ਬੇਨਤੀ ਕਰੇਗਾ ਕਿ ਪਰਮੇਸ਼ਰ ਜੋ ਹੈ ਉਹ ਹੁਕਮ ਹੈ। ਪਰਮੇਸ਼ਰ ਨੂੰ ਮੰਨ ਲਿਆ, ਹੁਕਮ ਨੂੰ ਨਹੀਂ ਮੰਨਿਆ, ਉਹ ਵੀ ਗੱਲ ਨਹੀਂ ਬਣਨੀ। ਤੇ ਜੇ ਹੁਕਮ ਮੰਨ ਲਏ ਤੇ ਪਰਮੇਸ਼ਰ ਨੂੰ, ਪ੍ਰਭੂ ਨੂੰ ਪ੍ਰਭੂ ਹੀ ਨਹੀਂ ਆਖਿਆ, ਤਾਂ ਉਹ ਵੀ ਗੱਲ ਨਹੀਂ ਬਣਨੀ। ਇਹ ਸਭ ਕੁਝ ਸਾਨੂੰ ਆਪ ਆਪਣੇ ਆਪ ਤੇ ਇਹ ਗੱਲ ਵਿਚਾਰਨੀ ਪੈਣੀ ਹੈ। ਸੋ ਆਓ ਪੰਜ ਜੈਕਾਰਿਆਂ ਦਾ ਸਾਥ ਦਿਓ ਹਰ ਸੰਗਤ ਜੀ, ਔਰ ਉੱਚੀ ਆਵਾਜ਼ ਦੇ ਵਿੱਚ ਹੀ ਹਮੇਸ਼ਾ ਜੈਕਾਰੇ ਲਾਇਆ ਕਰੋ। ਜਿਵੇਂ ਸਾਨੂੰ ਸਾਹਿਬ ਸੁਲਤਾਨ ਨੇ ਅੱਖੀਂ ਦੇਖੀ ਇਹ ਜੈਕਾਰਾ ਸਾਨੂੰ ਦਿੱਤਾ ਸੀ ਦਿੱਲੀ ਰਾਮਲੀਲਾ ਗਰਾਊਂਡ, ਉੱਚੀ ਆਵਾਜ਼ ਦੇ ਵਿੱਚ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋ ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।